ਅਕਸਰ ਲੋਕ investing ਦੇ ਵਿੱਚ ਫੇਲ ਇਸ ਕਰਕੇ ਨਹੀਂ ਹੁੰਦੇ ਕਿ ਉਹ ਸਟਾਕ ਗਲਤ ਚੁਣ ਲੈਂਦੇ ਆ। ਅਸਲ ਪ੍ਰੋਬਲਮ ਇਹ ਹੁੰਦੀ ਆ ਕਿ investing ਉਹਨਾਂ ਦੇ ਲਾਈਫ ਦੇ ਵਿੱਚ ਸਹੀ ਤਰੀਕੇ ਫਿੱਟ ਹੀ ਨਹੀਂ ਬਹਿੰਦੀ, ਕਿਉਂਕਿ Job, family, responsibilities ਤੇ ਉੱਤੋਂ ਕੋਈ ਮੇਰੇ ਵਰਗਾ ਕਹਿੰਦਾ Daily Market track ਕਰਿਆ ਕਰੋ। ਇਹ online ਕਹਿਣੀ ਤਾਂ ਗੱਲ ਬਹੁਤ ਵਧੀਆ ਲੱਗਦੀ ਆ, ਪਰ ਰੀਅਲ ਲਾਈਫ ਦੇ ਵਿੱਚ ਇਹ ਪ੍ਰੈਕਟੀਕਲੀ possible ਨਹੀਂ ਹੁੰਦਾ। ਲੋਕ investing ਤਾਂ ਕਰਨਾ ਚਾਹੁੰਦੇ ਆ, ਪਰ ਸਾਰਾ ਦਿਨ ਕੰਮ ਕਰਨ ਤੋਂ ਬਾਅਦ ਇੰਨੀ ਐਨਰਜੀ ਹੀ ਨਹੀਂ ਬਚਦੀ ਕਿ ਸ਼ਾਮ ਨੂੰ ਘਰੇ ਆ ਕੇ ਕੰਪਨੀ ਦੀਆਂ ਰਿਪੋਰਟਸ ਦੇਖੀਏ, ਉਹਦੀਆਂ ਅਰਨਿੰਗਸ ਦੇਖੀਏ ਤੇ ਮਾਰਕੀਟ ਨੂੰ ਵੀ ਰੈਗੂਲਰ ਟਰੈਕ ਕਰਦੇ ਰਹੀਏ ਕਿ ਮਾਰਕੀਟ ਕੀ ਕਰ ਰਹੀ ਆ। ਇਸੇ ਕਰਕੇ ਜਾਂ ਤਾਂ investing ਪੋਸਟਪੋਨ ਹੁੰਦੀ ਰਹਿੰਦੀ ਆ ਜਾਂ ਫਿਰ ਇਦਾਂ ਹੀ ਰੈਂਡਮ ਡਿਸੀਜਨ ਲਏ ਜਾਂਦੇ ਆ, ਜਿਹਦੇ ਕਰਕੇ ਮਾਰਕੀਟ ਦੇ ਵਿੱਚ ਲਾਸ ਹੋ ਜਾਂਦਾ, ਫਿਰ ਕੌਨਫੀਡੈਂਸ ਹੀ investing ਨੂੰ ਲੈ ਕੇ ਲੂਜ਼ ਹੋ ਜਾਂਦਾ। ਇਹ video stock market expert ਬਣਨ ਦੇ ਲਈ ਨਹੀਂ ਹੈਗੀ, ਕਿਉਂਕਿ ਇਹ ਵੀਡੀਓ ਉਹਨਾਂ ਲਈ ਆ ਜਿਹੜੇ investing ਤਾਂ ਕਰਨਾ ਚਾਹੁੰਦੇ ਆ, ਪਰ investing ਨੂੰ ਇੱਕ ਸੈਕਿੰਡ Job ਦੀ ਤਰ੍ਹਾਂ ਟਰੀਟ ਕੀਤੇ ਬਿਨਾਂ। ਇਸੇ ਹੀ ਕਰਕੇ ਐਗਜ਼ਿਸਟ ਕਰਦੇ ਆ E T Fs। ਚਲੋ ਰਿਐਲਿਟੀ ਸਮਝਦੇ ਆ। ਇਮੇਜਿਨ ਕਰੋ ਇੱਕ ਕੋਈ ਨਾਰਮਲ Job ਕਰਨ ਵਾਲਾ ਬੰਦਾ ਸਵੇਰ ਜਲਦੀ ਜਲਦੀ ਕੰਮ ਤੇ ਜਾਣ ਨੂੰ ਭੱਜਦਾ, ਸਾਰਾ ਦਿਨ ਕੰਮਕਾਰ ਕਰਕੇ ਫਿਰ ਘਰੇ ਆਉਣ ਨੂੰ ਭੱਜਦਾ ਤੇ ਘਰੇ ਆ ਕੇ ਖਾਣਾ ਪੀਣਾ ਖਾ ਕੇ ਆਪਦੀ family ਦੇ ਨਾਲ ਟਾਈਮ ਵੀ ਸਪੈਂਡ ਕਰਨਾ ਚਾਹੁੰਦਾ। ਤੇ ਹੁਣ ਤੁਸੀਂ ਇਸ ਬੰਦੇ ਤੋਂ ਐਕਸਪੈਕਟ ਕਰੋ ਕਿ ਉਹ ਇੰਡੀਵਿਜੂਅਲ ਸਟਾਕਸ ਵੀ ਲੱਭੇ, ਕੰਪਨੀ ਦੀਆਂ ਅਰਨਿੰਗਸ ਵੀ ਦੇਖਦਾ ਰਹੇ, ਬਾਈ ਸੈਲ ਡਿਸੀਜਨ ਵੀ ਬਣਾਉਂਦਾ ਰਹੇ। ਮੈਨੂੰ ਤਾਂ ਨਹੀਂ ਲੱਗਦਾ ਕਿ ਇਹ ਚੀਜ਼ ਰੀਅਲਿਸਟਿਕ ਹੋਊਗੀ, ਕਿਉਂਕਿ ਇੱਕ ਤਾਂ ਕਈ ਵਾਰ ਮਾਰਕੀਟ ਹੀ ਤੇਜ਼ੀ ਨਾਲ ਮੂਵ ਕਰਦੀ ਆ ਤੇ ਉੱਤੋਂ ਰਹਿੰਦਾ ਖਹਿੰਦਾ ਸੋਸ਼ਲ ਮੀਡੀਆ ਵਾਲੇ ਕਨਫਿਊਜ਼ ਕਰ ਦਿੰਦੇ ਆ ਵੀ ਆਹ ਸਟਾਕ ਲੈ ਲਓ ਤੇ ਆਹ ਸਟਾਕ ਵੇਚ ਲਓ। ਪ੍ਰੋਬਲਮ ਡਿਸਿਪਲਿਨ ਦੀ ਨਹੀਂ ਹੈਗੀ, ਪ੍ਰੋਬਲਮ ਸਿਸਟਮ ਡਿਜ਼ਾਈਨ ਦੀ ਆ। Investing ਸਿਸਟਮ ਹੀ ਲਾਈਫ ਦੇ ਨਾਲ ਫਾਈਟ ਕਰ ਰਿਹਾ। ਇਸੇ ਪ੍ਰੋਬਲਮ ਨੂੰ ਹੀ ਸੋਲਵ ਕਰਨ ਦੇ ਲਈ E T F ਬਣਾਏ ਗਏ ਸੀ, ਜਿਸ ਨੂੰ ਆਪਾਂ ਡਿਟੇਲ ਦੇ ਵਿੱਚ ਸਮਝਾਂਗੇ। E T F ਦੀ ਫੁੱਲ ਫਾਰਮ ਹੁੰਦੀ ਐਕਸਚੇਂਜ ਟ੍ਰੇਡਡ ਫੰਡਸ। ਪਰ ਤੁਸੀਂ ਇੱਕ ਮਿੰਟ ਦੇ ਲਈ ਇਸ ਫੁੱਲ ਫਾਰਮ ਨੂੰ ਭੁੱਲ ਜਾਓ ਤੇ ਸੋਚੋ ਤੁਸੀਂ ਕਿਸੇ ਰੈਸਟੋਰੈਂਟ ਦੇ ਵਿੱਚ ਗਏ ਹੋ ਤੇ ਉੱਥੇ ਤੁਸੀਂ ਉਹਨਾਂ ਦੀ ਥਾਲੀ ਆਰਡਰ ਕਰ ਲਈ, ਕਿਉਂਕਿ ਜਦੋਂ ਤੁਸੀਂ ਮੈਨਿਊ ਦੇਖਿਆ ਤੁਹਾਨੂੰ ਨਹੀਂ ਪਤਾ ਕਿ ਦਾਲ ਮੱਖਣੀ ਵਧੀਆ ਇਹਨਾਂ ਦੀ ਕਿ ਸ਼ਾਹੀ ਪਨੀਰ ਵਧੀਆ ਕਿ ਰਾਇਤਾ ਵਧੀਆ ਕਿ ਮਿਕਸ ਵੈਜ ਵਧੀਆ। ਤਾਂ ਤੁਸੀਂ ਸੋਚਦੇ ਹੋ ਆਪਾਂ ਐਂ ਕਰਦੇ ਹਾਂ, ਥੋੜ੍ਹਾ ਥੋੜ੍ਹਾ ਸਾਰਿਆਂ ਦਾ ਹੀ ਲੈ ਲੈਂਦੇ ਹਾਂ। ਇਹੀ ਕੁਛ E T F ਦੇ ਵਿੱਚ ਹੁੰਦਾ। ਬਹੁਤ ਸਾਰੀਆਂ ਕੰਪਨੀਆਂ, ਡਿਫਰੈਂਟ ਇੰਡਸਟਰੀਜ਼, ਡਿਫਰੈਂਟ ਸੈਕਟਰ, ਕੁਝ ਕੰਪਨੀਆਂ ਵਧੀਆ ਪਰਫਾਰਮ ਕਰਦੀਆਂ ਪਰ ਕੁਝ ਕੰਪਨੀਆਂ ਵਧੀਆ ਪਰਫਾਰਮ ਨਹੀਂ ਵੀ ਕਰਦੀਆਂ। ਇਹਨੂੰ ਤੁਸੀਂ ਇੱਦਾਂ ਸਮਝ ਲਓ ਕਿ ਉਸ ਥਾਲੀ ਦੇ ਵਿੱਚੋਂ ਤੁਹਾਨੂੰ ਦਾਲ ਮੱਖਣੀ ਵਧੀਆ ਲੱਗੀ ਪਰ ਮਿਕਸ ਵੈਜ ਨਹੀਂ ਵਧੀਆ ਲੱਗੀ, ਪਰ ਓਵਰਆਲ ਤੁਸੀਂ ਥਾਲੀ ਨੂੰ ਪੂਰਾ ਇੰਜੋਏ ਕਰਦੇ ਹੋ। ਕੁਝ ਇਸੇ ਤਰੀਕੇ ਹੀ E T F work ਕਰਦਾ। ਇੱਕ E T F ਦੇ ਵਿੱਚ ਕਈ ਕੰਪਨੀਆਂ ਹੋ ਸਕਦੀਆਂ, ਪੰਜਾਹ, ਸੌ, ਪੰਜ ਸੌ ਜਾਂ ਕਈ ਵਾਰ ਇਸ ਤੋਂ ਵੀ ਜ਼ਿਆਦਾ। ਤੁਹਾਡਾ ਪੈਸਾ ਉਹਨਾਂ ਕੰਪਨੀਆਂ ਦੇ ਵਿੱਚ ਆਟੋਮੈਟਿਕਲੀ ਸਪਰੈਡ ਕਰਕੇ, ਡਿਵਾਈਡ ਕਰਕੇ ਲੱਗਦਾ ਰਹਿੰਦਾ। ਕੋਈ ਗੈਸ ਵਰਕ ਨਹੀਂ ਹੁੰਦਾ ਕਿ ਕਿਹੜੀ ਕੰਪਨੀ ਕਿੱਦਾਂ ਪਰਫਾਰਮ ਕਰੂਗੀ, ਕਿਹੜੀ ਕੰਪਨੀ ਕਿੱਦਾਂ ਪਰਫਾਰਮ ਨਹੀਂ ਕਰੂਗੀ, ਕਿਉਂਕਿ ਉਹਦੇ ਵਿੱਚੋਂ ਜੇ ਕੁਝ ਕੰਪਨੀਆਂ ਵਧੀਆ ਪਰਫਾਰਮ ਨਹੀਂ ਵੀ ਕਰਦੀਆਂ ਤਾਂ ਬਾਕੀ ਕੰਪਨੀਆਂ ਤੁਹਾਨੂੰ ਬਹੁਤ ਵਧੀਆ ਪਰਫਾਰਮੈਂਸ ਦੇ ਦਿੰਦੀਆਂ ਨੇ। ਇੱਕ ਆਹ ਬੜੀ ਵਧੀਆ ਐਗਜ਼ਾਮਪਲ ਦੇ ਨਾਲ ਇਹਨੂੰ ਹੋਰ ਡਿਟੇਲ ਦੇ ਵਿੱਚ ਸਮਝ ਸਕਦੇ ਹਾਂ ਕਿ ਇੱਕ ਪਰਸਨ ਏ ਨੇ ਇੱਕ ਸਟਾਕ ਲਿਆ ਤੇ ਦੂਸਰੇ ਪਾਸੇ ਪਰਸਨ B ਨੇ ਇੱਕ E T F ਲੈ ਲਿਆ। ਹੁਣ ਰਿਸਕ ਦੀ ਗੱਲ ਕਰੀਏ ਤਾਂ ਪਰਸਨ A ਨੇ ਜਿਹੜਾ ਇੱਕ ਸਟਾਕ ਲਿਆ ਜਾਂ ਇੱਕ ਕੰਪਨੀ ਦਾ ਸ਼ੇਅਰ ਲਿਆ, ਉਹ ਅਰਨਿੰਗ ਵੀ ਮਿਸ ਕਰ ਸਕਦਾ, ਜਿਹਦੇ ਕਰਕੇ ਸਟਾਕ ਡਾਊਨ ਆ ਸਕਦਾ। ਕੋਈ ਨਵੇਂ ਰੂਲ ਰੈਗੂਲੇਸ਼ਨ, ਜਿਵੇਂ ਟਰੰਪ ਟੈਰਿਫ ਲਾਏ ਆ, ਤਾਂ ਉਹਦੇ ਨਾਲ ਉਹਦੇ ਤੇ ਇਫੈਕਟ ਪੈ ਸਕਦਾ। ਤਾਂ ਇਹਨੂੰ ਇਹ ਸਮਝ ਲਓ ਕਿ ਜੇ ਉਹ ਕੰਪਨੀ ਫੇਲ ਹੋ ਗਈ ਤਾਂ ਪਰਸਨ A ਦਾ ਸਾਰਾ ਪੈਸਾ ਹੀ ਡੁੱਬ ਗਿਆ। ਇਹੀ ਦੂਜੇ ਪਾਸੇ ਪਰਸਨ B ਆ ਜਿਹੜਾ, ਉਹਨੇ ਟੌਪ ਪੰਜ ਸੌ ਕੰਪਨੀਆਂ ਦਾ ਇੱਕ E T F ਲੈ ਲਿਆ, ਕਿਉਂਕਿ ਜੇ ਕੁਝ ਕੰਪਨੀਆਂ ਡੁੱਬ ਵੀ ਜਾਣਗੀਆਂ ਤਾਂ ਫੇਰ ਵੀ ਉਹਦੇ ਕੋਲੇ ਬਹੁਤ ਕੰਪਨੀਆਂ ਇਦਾਂ ਦੀਆਂ ਬਚ ਜਾਂਦੀਆਂ ਜਿਹੜੀਆਂ ਉਹਨੂੰ ਪ੍ਰੋਫਿਟ ਬਣਾ ਕੇ ਦੇਣਗੀਆਂ। ਇਸੇ ਕਰਕੇ E T F ਇੱਕ ਸਟ੍ਰੈਸ ਫ੍ਰੀ ਇਨਵੈਸਟਮੈਂਟ ਗਿਣਿਆ ਜਾਂਦਾ, ਕਿਉਂਕਿ ਇਹ ਐਕਸਾਈਟਿੰਗ ਤਾਂ ਨਹੀਂ ਹੁੰਦਾ ਪਰ ਰਿਲਾਇਬਲ ਹੁੰਦਾ, ਤੇ ਜਿੱਥੇ ਰਿਲਾਇਬਿਲਟੀ ਆ ਜਾਂਦੀ ਆ, ਉੱਥੇ ਰਿਲਾਇਬਿਲਟੀ ਦੇ ਨਾਲ ਵੈਲਥ ਓਵਰ ਟਾਈਮ ਜ਼ਰੂਰ ਬਣਦੀ ਹੈ। ਹੁਣ E T F ਕਿਉਂ ਬੈਸਟ ਰਹਿ ਸਕਦਾ ਜੇ ਤੁਹਾਡੀ ਬਹੁਤ ਬਿਜ਼ੀ ਲਾਈਫ ਆ? ਪ੍ਰੋਬਲਮ ਪਹਿਲੀ ਕਿ ਤੁਹਾਡੇ ਕੋਲੇ ਟਾਈਮ ਹੀ ਨਹੀਂ ਹੈਗਾ ਕਿ ਤੁਸੀਂ ਹਰ ਟਾਈਮ ਮਾਰਕੀਟ ਨੂੰ ਟਰੈਕ ਕਰ, ਤਾਂ ਇਹਦੇ ਲਈ E T F best solution ਹੁੰਦਾ ਵੀ ਤੁਸੀਂ ਇੱਕ ਵਾਰ ਡਿਸਾਈਡ ਕਰ ਲਿਆ ਤੇ ਉਹਦੇ ਵਿੱਚ ਹੀ ਤੁਸੀਂ ਰੈਗੂਲਰ ਪੈਸਾ ਪਾਉਂਦੇ ਰਹਿੰਦੇ ਹੋ। ਦੂਸਰਾ, ਇਮੋਸ਼ਨਲ ਮਿਸਟੇਕ ਜਾਂ ਇਮੋਸ਼ਨਲ ਅਟੈਚਮੈਂਟ। ਕਈ ਵਾਰੀ ਮਾਰਕੀਟ ਡਾਊਨ ਆਉਂਦੀ ਆ ਤੇ ਤੁਹਾਨੂੰ ਲੱਗਦਾ ਕਿ ਯਾਰ, ਜਿਹੜੀ ਮੇਰੀ ਕੰਪਨੀ ਇਹ ਬਾਏ ਕਰੀ ਹੋਈ ਆ, ਇਹ ਬਹੁਤ ਡਾਊਨ ਆ ਗਈ, ਪਰ E T F ਦੇ ਮਾਮਲੇ ਦੇ ਵਿੱਚ ਇਦਾਂ ਨਹੀਂ ਹੁੰਦਾ, ਕਿਉਂਕਿ ਜੇ E T F ਜਾਂ ਮਾਰਕੀਟ ਡਾਊਨ ਆਉਂਦੀ ਵੀ ਆ ਤਾਂ ਆਪਾਂ ਨੂੰ ਪਤਾ ਚਾਹੇ ਮਾਰਕੀਟ ਆ ਤੇ ਚਾਹੇ ਇਨਸਾਨ ਆ, ਓਵਰ ਟਾਈਮ ਦੋਨਾਂ ਨੇ ਉੱਪਰ ਹੀ ਜਾਣਾ, ਤਾਂ ਤੁਸੀਂ ਉਹਨੂੰ ਹੋਰ ਬਾਏ ਕਰਦੇ ਹੋ। ਤੇ ਪ੍ਰੋਬਲਮ ਤੀਜੀ, ਓਵਰ ਥਿੰਕਿੰਗ। ਤੁਸੀਂ ਕਈ ਵਾਰ ਓਵਰ ਐਨਾਲਿਸਿਸ ਕਰਕੇ ਇਹੀ ਸੋਚਦੇ ਰਹਿੰਦੇ ਹੋ, ਯਾਰ ਹੁਣ ਅਗਲਾ ਸਟਾਕ ਕਿਹੜਾ ਲਈਏ। ਤਾਂ E T F ਤੁਸੀਂ ਆਲਰੇਡੀ ਹੋਲਡ ਕਰ ਰਹੇ ਹੁੰਦੇ ਹੋ, ਤੁਹਾਨੂੰ ਹੋਰ ਸਟਰਗਲ ਕਰਨ ਦੀ ਲੋੜ ਨਹੀਂ ਹੁੰਦੀ, ਤੁਸੀਂ ਉਸੇ ਦੇ ਵਿੱਚ ਹੀ ਹੋਰ ਜ਼ਿਆਦਾ ਪੈਸਾ ਪਾਉਂਦੇ ਰਹਿੰਦੇ ਹੋ। ਕੈਨੇਡਾ ਦੇ ਵਿੱਚ ਰਹਿੰਦੇ ਆ, ਜੇ ਤੁਸੀਂ ਆਪਣੇ ਰਜਿਸਟਰਡ ਅਕਾਊਂਟਸ ਦੇ ਵਿੱਚ ਲੌਂਗ ਟਰਮ ਇਨਵੈਸਟਮੈਂਟ ਕਰਦੇ ਹੋ ਤੇ ਤੁਹਾਨੂੰ ਮਾਰਕੀਟ ਦੇ ਬਾਰੇ ਕੋਈ ਬਹੁਤੀ ਨੌਲੇਜ ਨਹੀਂ ਹੈਗੀ, ਤਾਂ E T Fs ਦੇ ਰਾਹੀਂ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਇਨਵੈਸਟਮੈਂਟ ਕਰ ਸਕਦੇ ਹੋ, ਕਿਉਂਕਿ ਤੁਸੀਂ ਕੈਨੇਡੀਅਨ ਕਰੰਸੀ ਦੇ ਵਿੱਚ ਹੀ ਇਨਵੈਸਟ ਕਰਨਾ ਹੁੰਦਾ, ਤੁਹਾਨੂੰ ਕੋਈ ਵੀ ਕਰੰਸੀ ਕਨਵਰਜਨ ਦੀ ਲੋੜ ਨਹੀਂ ਪੈਂਦੀ ਤੇ ਉਹਦੇ ਵਿੱਚ ਹੀ ਤੁਸੀਂ ਮੰਥਲੀ ਬੇਸਿਸ ਦੇ ਉੱਪਰ ਇਨਵੈਸਟਮੈਂਟ ਕਰਦੇ ਰਹਿੰਦੇ ਹੋ। ਕੈਨੇਡੀਅਨ E T Fs ਦੀ ਐਗਜ਼ਾਮਪਲ ਸਮਝਦੇ ਹਾਂ ਕਿ ਜਿਵੇਂ ਤੁਸੀਂ ਕੈਨੇਡਾ ਦੇ ਵਿੱਚ ਇਨਵੈਸਟ ਕਰਦੇ ਹੋ ਪਰ ਤੁਸੀਂ ਇੰਡੀਵਿਜੂਅਲ ਕੰਪਨੀ ਦੇ ਵਿੱਚ ਇਨਵੈਸਟ ਨਹੀਂ ਕਰਨਾ ਚਾਹੁੰਦੇ, ਤਾਂ ਤੁਸੀਂ ਪੂਰੀ ਕੈਨੇਡੀਅਨ ਮਾਰਕੀਟ ਦੇ ਵਿੱਚ ਇਨਵੈਸਟ ਕਰ ਸਕਦੇ ਹੋ, ਜਿਹਦੇ ਵਿੱਚ ਤੁਸੀਂ ਇੱਕੋ ਵਾਰ ਦੇ ਵਿੱਚ ਬੈਂਕਸ ਦੇ ਵਿੱਚ ਵੀ ਇਨਵੈਸਟ ਕਰੋਗੇ, ਐਨਰਜੀ ਕੰਪਨੀਜ਼, ਰੇਲਵੇ, ਟੈਲੀਕਾਮ ਕੰਪਨੀਜ਼। ਤਾਂ ਇਹਦੇ ਨਾਲ ਇੱਕੋ E T F ਦੇ ਨਾਲ ਤੁਸੀਂ ਪੂਰੇ ਕੈਨੇਡਾ ਦੇ ਵਿੱਚ ਇਨਵੈਸਟ ਕਰ ਸਕਦੇ ਹੋ। ਤਾਂ ਇਸੇ ਦੇ ਨਾਲ ਤੁਹਾਨੂੰ ਦੂਸਰਾ ਆਪਸ਼ਨ ਇੱਕ ਇਹ ਵੀ ਮਿਲ ਜਾਂਦਾ ਕਿ ਤੁਸੀਂ ਇੱਕ ਹੀ E T F ਦੇ ਨਾਲ ਕੈਨੇਡੀਅਨ ਮਾਰਕੀਟ ਦੇ ਵਿੱਚ ਵੀ ਇਨਵੈਸਟ ਕਰ ਲਓ, ਯੂ ਐਸ ਦੇ ਵਿੱਚ ਵੀ ਕਰ ਲਓ ਤੇ ਪੂਰੀ ਵਰਲਡ ਦੇ ਵਿੱਚ ਵੀ ਤੁਸੀਂ ਇਨਵੈਸਟ ਕਰ ਸਕਦੇ। ਕਿਹੜੇ E T F ਵਧੀਆ ਹੋਣਗੇ ਕੈਨੇਡੀਅਨ ਮਾਰਕੀਟ ਲਈ, ਯੂ ਐਸ ਮਾਰਕੀਟ ਲਈ, ਵਰਲਡ ਮਾਰਕੀਟ ਲਈ, ਇਹਦੇ ਬਾਰੇ ਆਪਾਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਹੋਰ ਡਿਟੇਲ ਦੇ ਵਿੱਚ ਸਮਝਾਂਗੇ। ਇਸੇ ਤਰੀਕੇ ਤੁਸੀਂ ਕੈਨੇਡਾ ਦੇ ਵਿੱਚ ਰਹਿੰਦਿਆਂ ਵੀ ਤੇ ਪਲੱਸ ਜੇ ਤੁਸੀਂ ਕੈਨੇਡਾ ਤੋਂ ਬਾਹਰ ਵੀ ਰਹਿੰਦੇ ਹੋ ਤਾਂ ਵੀ ਤੁਸੀਂ ਯੂ ਐਸ ਦੇ ਵਿੱਚ ਇਨਵੈਸਟ ਕਰ ਸਕਦੇ ਹੋ ਯੂ ਐਸ E T Fs ਦੇ ਰਾਹੀਂ, ਕਿਉਂਕਿ ਆਪਾਂ ਨੂੰ ਪਤਾ ਯੂ ਐਸ ਸਭ ਤੋਂ ਵੱਡੀ ਇਕਨੋਮੀ ਆ ਤੇ ਇਹਨੂੰ ਇੱਕ ਗਰੋਥ ਇੰਜਨ ਕਿਹਾ ਜਾਂਦਾ ਪੂਰੀ ਦੁਨੀਆ ਦਾ, ਕਿਉਂਕਿ ਯੂ ਐਸ ਦੇ ਵਿੱਚ ਸਾਰੀਆਂ ਵੱਡੀਆਂ ਟੈਕ ਕੰਪਨੀ, ਸਾਰੀਆਂ ਵੱਡੀਆਂ ਕਮਿਊਨੀਕੇਸ਼ਨ ਕੰਪਨੀਆਂ ਤੇ ਹੋਰ ਤਾਂ ਹੋਰ ਇੱਥੇ ਹੀ ਸਾਰੀਆਂ ਆਉਣ ਵਾਲੀਆਂ A I ਕੰਪਨੀਆਂ ਵੀ ਵਸਦੀਆਂ ਨੇ। ਯੂ ਐਸ ਦੇ ਵਿੱਚ ਤੁਹਾਨੂੰ ਇੱਕ ਆਪਸ਼ਨ ਹੋਰ ਮਿਲ ਜਾਂਦੀ ਆ ਕਿ ਤੁਸੀਂ ਪੂਰੀ ਯੂ ਐਸ ਮਾਰਕੀਟ ਦੇ ਵਿੱਚ ਇਨਵੈਸਟ ਕਰਨਾ ਜਾਂ ਤੁਸੀਂ ਕਿਸੇ ਸਪੈਸੀਫਿਕ ਸੈਕਟਰ ਦੇ ਵਿੱਚ ਇਨਵੈਸਟ ਕਰਨਾ। ਮੰਨ ਲਓ ਤੁਸੀਂ ਯੂ ਐਸ ਦੀ ਟੋਟਲ ਮਾਰਕੀਟ ਦੇ ਵਿੱਚ ਇਨਵੈਸਟ ਕਰਦੇ ਹੋ, ਤਾਂ ਤੁਸੀਂ ਟੈਕਨੋਲੋਜੀ ਦੇ ਵਿੱਚ, ਹੈਲਥ ਕੇਅਰ, ਕੰਜ਼ਿਊਮਰ ਬ੍ਰਾਂਡ ਜਿਹੜੇ ਨੇ, ਕੋਈ ਫਾਈਨੈਂਸ਼ੀਅਲ ਬੈਂਕਾਂ ਨੇ, ਤੁਸੀਂ ਉਸ ਸਾਰੇ ਦੇ ਵਿੱਚ ਹੀ ਇਨਵੈਸਟ ਕਰ ਰਹੇ ਹੁੰਦੇ ਹੋ। ਮੰਨ ਲਓ ਤੁਸੀਂ ਕਿਸੇ ਇੱਕ ਟੈਕਨੋਲੋਜੀ E T F ਦੇ ਵਿੱਚ ਇਨਵੈਸਟ ਕਰ ਰਹੇ ਹੋ, ਤਾਂ ਉਹਦੇ ਨਾਲ ਤੁਸੀਂ ਸੌਫਟਵੇਅਰ ਤੇ ਕਲਾਊਡ ਕੰਪਿਊਟਿੰਗ ਦੀਆਂ ਕੰਪਨੀਆਂ ਵੀ ਆ ਜਾਂਦੀਆਂ, A I ਕੰਪਨੀਆਂ, ਸੈਮੀਕੰਡਕਟਰ, ਚਿਪਸ। ਤਾਂ ਇਦਾਂ ਜਦੋਂ ਤੁਸੀਂ ਇੱਕ ਸੈਕਟਰ ਸਪੈਸੀਫਿਕ ਜਾਂਦੇ ਹੋ, ਉਹਦੇ ਨਾਲ ਤੁਹਾਡੀ ਵੋਲੈਟਿਲਿਟੀ ਜ਼ਰੂਰ ਵੱਧ ਜਾਂਦੀ ਆ, ਪਰ ਤੁਹਾਡੇ ਕੋਲ ਆਪਸ਼ਨਸ ਵੀ ਜ਼ਿਆਦਾ ਹੁੰਦੀਆਂ ਨੇ ਜਦੋਂ ਤੁਸੀਂ ਯੂ ਐਸ ਮਾਰਕੀਟ ਦੇ ਵਿੱਚ ਜਾਂਦੇ ਹੋ। ਸੋ ਬੈਸਟ ਤੇ ਸਮਾਰਟ ਸਟ੍ਰੈਟਜੀ ਇਹ ਹੋ ਸਕਦੀ ਆ ਕਿ ਤੁਸੀਂ ਆਪਣੀ ਹੋਮ ਕੰਟਰੀ ਦਾ E T F ਵੀ ਬਾਏ ਕਰ ਲਵੋ, ਨਾਲ ਤੁਸੀਂ ਯੂ ਐਸ ਦਾ ਵੀ ਬਾਏ ਕਰ ਲਵੋ ਤੇ ਜੇ ਹੋ ਸਕਦਾ ਪੂਰੇ ਵਰਲਡ ਦਾ E T F ਵੀ ਬਾਏ ਕਰ ਲਵੋ। ਤਾਂ ਇਹਦੇ ਨਾਲ ਤੁਹਾਨੂੰ ਬਹੁਤ ਸਾਰੇ ਦਸ E T F bye ਕਰਨ ਦੀ ਲੋੜ ਨਹੀਂ, ਤੁਹਾਨੂੰ ਕਈ ਵਾਰ ਇੱਕੋ E T F ਦੇ ਵਿੱਚ ਹੀ ਇਹ ਸਾਰਾ ਕੁਝ ਕੰਬਾਈਨ ਮਿਲ ਜਾਂਦਾ। ਕੁਝ ਮਿਥਸ ਨੂੰ ਵੀ ਆਪਾਂ ਕਲੀਅਰ ਆਊਟ ਕਰਦੇ ਹਾਂ। ਲੋਕਾਂ ਨੂੰ ਲੱਗਦਾ ਕਿ ਜਿਹੜੇ E T F ਆ ਉਹ ਬਹੁਤ ਘੱਟ ਰਿਟਰਨ ਦਿੰਦੇ ਆ, ਪਰ ਜਦੋਂ ਮਾਰਕੀਟ ਗਰੋ ਕਰਦੀ ਆ, E T F ਵੀ ਨਾਲ ਗਰੋ ਕਰਦੇ ਆ, ਤਾਂ ਤੁਹਾਨੂੰ ਮਾਰਕੀਟ ਦੇ ਵਾਂਗੂ ਹੀ ਵਧੀਆ ਰਿਟਰਨ ਦਿੰਦੇ ਆ। ਫਿਰ ਲੋਕਾਂ ਨੂੰ ਲੱਗਦਾ ਕਿ ਯਾਰ E T F ਤਾਂ ਬੜੇ ਬੋਰਿੰਗ ਆ, ਪਰ ਜਿੱਥੇ ਕੋਈ ਚੀਜ਼ ਬੋਰਿੰਗ ਹੁੰਦੀ ਆ ਉੱਥੇ ਹੀ ਕੰਸਿਸਟੈਂਸੀ ਬਣਦੀ ਆ ਤੇ ਕੰਸਿਸਟੈਂਸੀ ਹੀ ਤੁਹਾਨੂੰ ਲੌਂਗ ਟਰਮ ਦੇ ਵਿੱਚ ਵੈਲਦੀ ਬਣਾਉਂਦੀ ਆ। ਇਸੇ ਕਰਕੇ ਵਾਰਨ ਬਫੇਟ ਨੇ ਵੀ ਇਹ ਗੱਲ ਕਹੀ ਆ ਕਿ money making is a boring process. ਫਿਰ ਕਈ ਲੋਕਾਂ ਨੂੰ ਲੱਗਦਾ ਕਿ E T Fs ਤਾਂ ਇਕੱਲੇ ਬਿਗਨਰਸ ਦੇ ਲਈ ਆ, ਪਰ ਅਸਲ ਵਿੱਚ ਬਹੁਤ ਸਮਾਰਟ ਤੇ ਬਹੁਤ ਇੰਟੈਲੀਜੈਂਟ ਲੋਕ ਵੀ ਆਪਣਾ ਟਾਈਮ ਸੇਵ ਕਰਨ ਦੇ ਲਈ ਰੈਗੂਲਰ E T Fs ਦੇ ਵਿੱਚ ਹੀ ਇਨਵੈਸਟ ਕਰਦੇ ਆ। ਫਿਰ ਕਈ ਵਾਰ ਕਈਆਂ ਨੂੰ ਲੱਗਦਾ ਕਿ ਅਸੀਂ ਬਹੁਤ ਸਾਰੇ E T F ਲੈ ਲਾਂਗੇ, ਉਹਦੇ ਨਾਲ ਸਾਡੀ ਰਿਟਰਨ ਵੀ ਵਧੂਗੀ ਜਾਂ ਅਸੀਂ ਉਹਦੇ ਨਾਲ ਆਪਦੀ ਸੇਫਟੀ ਹੈ ਜਿਹੜੀ ਉਹ ਬਹੁਤ ਵਧਾ ਲਵਾਂਗੇ। ਪਰ ਕਈ ਵਾਰ ਰਿਐਲਿਟੀ ਕੁਛ ਹੋਰ ਹੀ ਹੁੰਦੀ ਆ ਕਿ ਉਹ ਸਾਰੇ E T Fs ਨੂੰ ਜਦੋਂ ਮਿਕਸ ਕਰਕੇ ਉਹ ਇੱਕ ਦੂਸਰੇ ਨੂੰ ਹੀ ਓਵਰਲੈਪ ਕਰਦੇ ਰਹਿੰਦੇ ਆ। ਫਿਰ ਹੁਣ ਗੱਲ ਆਉਂਦੀ ਆ ਕਿ ਸਟਾਰਟ ਕਿੱਦਾਂ ਕਰਨਾ ਚਾਹੀਦਾ। ਸਟਾਰਟ ਕਰਨ ਦੇ ਲਈ ਤੁਹਾਨੂੰ ਪਰਫੈਕਟ ਟਾਈਮਿੰਗ ਨਹੀਂ ਚਾਹੀਦੀ, ਡੇਲੀ ਟਰੈਕ ਕਰਨ ਦੀ ਲੋੜ ਨਹੀਂ ਤੇ ਬਹੁਤ ਜ਼ਿਆਦਾ ਕੰਪਲੈਕਸ ਪੋਰਟਫੋਲੀਓ ਨਹੀਂ ਚਾਹੀਦਾ। ਸਟਾਰਟ ਕਰਨ ਦੇ ਲਈ ਤੁਸੀਂ ਤਿੰਨ ਤੋਂ ਚਾਰ E T F ਵਧੀਆ ਚੂਜ਼ ਕਰੋ ਜਿਹਦੇ ਨਾਲ ਤੁਹਾਨੂੰ ਡਾਈਵਰਸੀਫਿਕੇਸ਼ਨ ਮਿਲਦੀ ਆ, ਉਹਨਾਂ ਦੇ ਵਿੱਚ ਹੀ ਮੰਥਲੀ ਇਨਵੈਸਟ ਕਰਦੇ ਰਹੋ ਤੇ ਲੌਂਗ ਟਰਮ ਦਾ ਸੋਚ ਕੇ ਉਹਨਾਂ ਦੇ ਵਿੱਚ ਮੰਥਲੀ ਇਨਵੈਸਟ ਕਰਦੇ ਰਹੋ। ਬਸ ਇੰਨੇ ਨਾਲ ਹੀ ਤੁਸੀਂ ਸਟਾਰਟ ਕਰ ਸਕਦੇ ਹੋ। ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਨਾਲ ਕੰਸਿਸਟੈਂਸੀ ਤੇ ਟਾਈਮਿੰਗ ਨੂੰ ਸਮਝਦੇ ਹਾਂ। ਮੰਨ ਲਓ ਪਰਸਨ ਏ ਵੇਟ ਕਰਦਾ ਰਹਿੰਦਾ ਕਿ ਜਦੋਂ ਕ੍ਰੈਸ਼ ਆਊਗਾ ਮੈਂ ਤਾਂ ਉਦੋਂ ਇਨਵੈਸਟ ਕਰੂੰਗਾ, ਉਹ ਪਰਫੈਕਟ ਟਾਈਮ ਹੀ ਲੱਭਦਾ ਰਹਿੰਦਾ ਇਨਵੈਸਟ ਕਰਨ ਦੇ ਲਈ। ਪਰ ਕਈ ਵਾਰ ਜਦੋਂ ਕ੍ਰੈਸ਼ ਆਉਂਦਾ ਉਹਨੂੰ ਇਹ ਲੱਗਦਾ ਰਹਿੰਦਾ ਕਿ ਮਾਰਕੀਟ ਹੋਰ ਥੱਲੇ ਜਾਊ, ਹੋਰ ਥੱਲੇ ਜਾਊ, ਤੇ ਉਹ ਉਹ ਕ੍ਰੈਸ਼ ਨੂੰ ਹੀ ਕੈਚ ਨਹੀਂ ਕਰ ਪਾਉਂਦਾ ਕਿਉਂਕਿ ਜਿਹੜੇ ਡਿਸੀਜਨਸ ਉਹਦੇ ਨੇ ਉਹ ਇਮੋਸ਼ਨਸ ਦੇ ਨਾਲ ਅਟੈਚ ਨੇ। ਹੁਣ ਦੂਸਰੇ ਪਾਸੇ ਪਰਸਨ ਬੀ ਇੱਕ E T F choose ਕਰ ਲੈਂਦਾ, ਉਹਦੇ ਵਿੱਚ ਹੀ ਪੈਸਾ ਇਨਵੈਸਟ ਕਰਦਾ ਰਹਿੰਦਾ ਰੈਗੂਲਰਲੀ। ਉਹ ਨਹੀਂ ਦੇਖਦਾ ਕਿ ਮਾਰਕੀਟ ਉੱਤੇ ਆ, ਮਾਰਕੀਟ ਥੱਲੇ ਆ, ਬਸ ਉਹ ਆਪਣੀ ਇਨਵੈਸਟਮੈਂਟ ਨੂੰ ਲਗਾਤਾਰ ਕੰਸਿਸਟੈਂਟ ਵੇ ਦੇ ਵਿੱਚ ਕਰਦਾ ਰਹਿੰਦਾ, ਜਿਹਦੇ ਨਾਲ ਉਹ ਟੌਪ ਤੇ ਵੀ ਖਰੀਦਦਾ ਜਦੋਂ ਮਾਰਕੀਟ ਡਾਊਨ ਆਈ ਹੁੰਦੀ ਆ, ਘੱਟ ਪ੍ਰਾਈਸ ਦੇ ਉੱਪਰ ਵੀ ਖਰੀਦਦਾ, ਜਿਹਦੇ ਨਾਲ ਉਹਦਾ ਬਾਇੰਗ ਐਵਰੇਜ ਪ੍ਰਾਈਸ ਘਟਦਾ ਰਹਿੰਦਾ ਤੇ ਲੌਂਗ ਟਰਮ ਦੇ ਵਿੱਚ ਉਹ ਪਰਸਨ ਏ ਨੂੰ ਬੀਟ ਕਰ ਜਾਂਦਾ, ਕਿਉਂਕਿ ਪਰਸਨ ਏ ਜਿਹੜਾ ਉਹ ਵੇਟ ਹੀ ਕਰਦਾ ਰਹਿੰਦਾ, ਜਿਹਦੇ ਕਰਕੇ ਉਹ ਵਧੀਆ ਰੈਲੀ ਜਿਹੜੀ ਮਾਰਕੀਟ ਦੀ ਹੁੰਦੀ ਆ ਉਹਨੂੰ ਬਹੁਤ ਵਾਰੀ ਮਿਸ ਕਰ ਦਿੰਦਾ। ਸੋ ਜਿਵੇਂ ਹੁਣ ਤੁਸੀਂ ਚਾਰਟ ਦੇ ਵਿੱਚ ਵੀ ਦੇਖ ਪਾ ਰਹੇ ਹੋ ਕਿ ਪਰਸਨ B ਨੂੰ ਜੇ ਆਪਾਂ ਫੋਲੋ ਕਰੀਏ ਤਾਂ ਆਪਾਂ ਪਰਸਨ A the mentality ਨੂੰ ਬਹੁਤ ਵਧੀਆ ਨੰਬਰਸ ਦੇ ਨਾਲ ਕੰਸਿਸਟੈਂਟ ਰਹਿ ਕੇ ਬੀਟ ਕਰ ਸਕਦੇ ਹਾਂ। ਸੋ E T F ਇੱਕ ਟੂਲ ਆ, ਇੱਕ ਸਿਸਟਮ ਆ, ਕੋਈ ਸ਼ਾਰਟਕਟ ਨਹੀਂ ਹੈਗਾ। ਇਹਦੇ ਨਾਲ ਤੁਹਾਡੀ ਸਟ੍ਰੈਸ ਵੀ ਘਟਦੀ ਆ, ਤੁਹਾਡਾ ਟਾਈਮ ਵੀ ਸੇਵ ਹੁੰਦਾ, ਤੁਸੀਂ ਡਿਸਪਲਿਨ ਨੂੰ ਵੀ ਫੋਲੋ ਕਰਦੇ ਰਹਿੰਦੇ ਆ ਤੇ ਤੁਹਾਨੂੰ ਲੌਂਗ ਟਰਮ ਗਰੋਥ ਆ ਜਿਹੜੀ ਉਹ ਵੀ ਮਿਲਦੀ ਰਹਿੰਦੀ ਆ। ਸੋ ਵੈਲਥ ਬਣਾਉਣੀ ਬਹੁਤ ਕੰਪਲੈਕਸ ਨਹੀਂ ਹੈਗੀ। ਵੈਲਥ ਬਣਦੀ ਆ ਸਿੰਪਲ ਐਕਸ਼ਨਸ ਦੇ ਨਾਲ ਤੇ ਉਹਨੂੰ ਵਾਰ-ਵਾਰ ਰਿਪੀਟ ਕਰਕੇ ਲੌਂਗ ਟਰਮ ਡਿਸਪਲਿਨ ਫੋਲੋ ਕਰਨ ਦੇ ਨਾਲ। ਇਹ ਵੀਡੀਓ ਸਿਰਫ ਫਾਊਂਡੇਸ਼ਨ ਸੀ। ਨੈਕਸਟ ਵੀਡੀਓਜ਼ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਕਿਹੜੇ E T Fs ਤੁਹਾਡੇ ਲਈ ਬੈਸਟ ਨੇ, ਕੀ ਫਰਕ ਹੁੰਦਾ ਜੇ ਤੁਸੀਂ ਸਟਾਕਸ ਜਾਂ E T Fs ਦੇ ਵਿੱਚ ਇਨਵੈਸਟ ਕਰਦੇ ਹੋ, T F S A, R R S P ਦੇ ਵਿੱਚ ਕਿੱਦਾਂ ਦੇ ਤੁਸੀਂ E T Fs hold ਕਰ ਸਕਦੇ ਹੋ। ਤਾਂ ਇਹ ਵੀਡੀਓ ਇੱਕ ਸਿਰਫ ਫਾਊਂਡੇਸ਼ਨ ਦੇ ਲਈ ਸੀ। ਮਿਲਦੇ ਹਾਂ ਜੀ ਨੈਕਸਟ ਵੀਡੀਓਜ਼ ਦੇ ਵਿੱਚ, ਤਦ ਤੱਕ ਦੇ ਲਈ ਰੱਬ ਰਾਖਾ ਜੀ।